ਜੀ ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੈਟਰ ਹੈ?
ਜੈ ਸ਼੍ਰੀ ਰਾਮ ਜੀ। ਮੈਂ ਕੌਸ਼ਲ ਸ਼ਰਮਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਰਾਸ਼ਟਰੀ ਸੰਯੋਜਕ ਤੇ ਪੰਜਾਬ ਪ੍ਰਧਾਨ। ਅੱਜ ਜਿਹੜੀ ਪੰਜਾਬ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਮੈਂ ਪਿਛਲੇ 4-5 ਦਿਨ ਪਹਿਲੇ ਕ੍ਰਿਸਟਲ ਚੌਂਕ ਇੱਕ ਬਾਰ ਹੈ, ਉੱਥੇ ਗਿਆ ਸੀ। ਮੇਰੇ ਕੋਲ ਗੈਸਟ ਆਏ ਸੀ। ਉੱਥੇ ਜਾ ਕੇ ਜਦੋਂ ਦੇਖਿਆ, ਉੱਥੇ ਮਾਹੌਲ ਹੀ ਕੁਛ ਹੋਰ ਸੀ। ਉੱਥੇ ਹੁੱਕਾ ਹੀ ਚੱਲ ਰਹੇ ਸੀ ਸ਼ਰੇਆਮ, ਜਿਹੜੇ ਸਰਕਾਰ ਨੇ ਬੈਨ ਕੀਤੇ ਹੋਏ। ਅਸੀਂ ਪੰਜਾਬ ਸਰਕਾਰ ਕੋਲ ਇੱਕ ਚੀਜ਼ ਬੇਨਤੀ ਕਰਕੇ ਪੁੱਛਣੀ ਚਾਹੁੰਦਾ, ਆਪਣੇ ਸੀਪੀ ਸਾਹਿਬ ਅੰਮ੍ਰਿਤਸਰ ਦੇ ਏਡੇ ਵਧੀਆ ਬੰਦੇ ਨੇ, ਉਹਨਾਂ ਨੂੰ ਇੱਕ ਰਿਕੁਐਸਟ ਕਰ ਰਹੇ ਹਾਂ, ਸਰ, ਤੁਹਾਡੇ ਜਿਹੜੇ ਅਫਸਰ ਹੈ ਥੱਲੇ, ਉਹਨਾਂ ਦੀ ਨੌਲੇਜ ਦੇ ਵਿੱਚ ਇੰਨਾ ਕਾਰੋਬਾਰ ਹੋ ਰਿਹਾ, ਉੱਥੇ ਇੰਨੇ ਹੁੱਕੇ ਚੱਲ ਰਹੇ ਸੀ ਕਿ ਜਿਨ੍ਹਾਂ ਦੇ ਵਿੱਚ ਬੱਚੇ ਆਉਂ ਹੁੱਕੇ ਲੈ ਕੇ ਆਉਂ ਝੂਟੇ ਲੈ ਰਹੇ। ਪੰਜਾਬ ਸਰਕਾਰ ਕਹਿ ਰਹੀ ਨਸ਼ਾ ਬੰਦ ਕਰ ਦਿਓ। ਜੇ ਨਸ਼ਾ ਬੰਦ ਕਰਕੇ ਇਹੋ ਕੁਛ ਹੀ ਚੱਲਣਾ ਤੇ ਫਿਰ ਫਾਇਦਾ ਕੀ ਹੈ? ਚੰਗੀਆਂ ਫੈਮਲੀਆਂ ਦੇ ਬੱਚੇ ਸੀ ਉੱਥੇ ਜਿਹੜੇ ਬੈਠੇ ਸੀ, ਹੁੱਕੇ ਪੀ ਰਹੇ ਸੀ। ਡਰਿੰਕ ਕਰਨ ਜਾਣ ਵਾਲੀਆਂ ਜਗ੍ਹਾ, ਲਾਇਸੈਂਸ ਡਰਿੰਕ ਦੇ ਨੇ ਤੇ ਚਲਾ ਹੁੱਕੇ ਰਹੇ ਆ। ਮੈਂ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਬੰਦ ਕਰਾਇਆ ਜੇ। ਸਾਡੇ ਮਾਨਯੋਗ ਸੀਪੀ ਸਾਹਿਬ ਨੇ, ਸੀਪੀ ਸਾਹਿਬ ਨੂੰ ਕਹਿੰਦਾ ਕਿ ਜਿਹੜੀਆਂ ਆਪਣੀਆਂ ਟੀਮਾਂ, ਇਹਨਾਂ ਨੂੰ ਇੱਕ ਕਹੋ ਕਿ ਇੱਕ ਇਹੋ ਜਿਹੀਆਂ ਜਿਹੜੇ ਰੈਸਟੋਰੈਂਟ ਇਹਨਾਂ ਨੂੰ ਸੀਲ ਹੀ ਕਰ ਦਿਓ ਕਿ ਜਿੱਥੇ ਬੱਚਿਆਂ ਦਾ ਬੇੜਾ ਗਰਕ ਹੋ ਰਿਹਾ। ਇੱਕ ਇਹਦੇ 'ਚ ਇੱਕ ਹੋਰ ਚੀਜ਼ ਕੱਢੀ ਗਈ ਹੈ। ਪੰਜਾਬ ਸਰਕਾਰ ਕਹਿੰਦੀ ਨਸ਼ਾ ਬੰਦ ਕੀਤਾ ਜੀ, ਕਿ ਇਹਨਾਂ ਨੇ ਛੋਟਾ ਜਿਹਾ ਪੈਕਟ ਕੋਈ ਕੱਢਤਾ, ਉਹ ਬੱਚੇ ਤੁਰੇ ਜਾਂਦੇ ਐਕਟਿਵਾ ਤੇ, ਉਹਨੂੰ ਆਉਂ ਸੁੰਘੀ ਜਾਂਦੇ, ਉਹ 'ਚ ਵੀ ਹੁੱਕਾ। ਇਹ ਕੈਮੀਕਲ ਕਿਹੜੀਆਂ ਫੈਕਟਰੀਆਂ ਬਣਾ ਰਹੀਆਂ, ਕਿਹੜੀਆਂ ਫੈਕਟਰੀਆਂ 'ਚੋਂ ਆ ਰਿਹਾ? ਅਸੀਂ ਚਾਹੁੰਦੇ ਉਹ ਫੈਕਟਰੀਆਂ ਜਿਹੜੀਆਂ ਉਹ ਸੀਲ ਕੀਤੀਆਂ ਜਾਣ ਤੇ ਬੱਚਿਆਂ ਦਾ ਜਿਹੜਾ ਭਵਿੱਖ ਆ ਬਚਾਇਆ ਜਾਏ। 18-18, 20-20 ਸਾਲ ਦੇ ਬੱਚੇ ਆ ਜਿਹੜੇ ਇਹ ਨਸ਼ਾ ਕਰ ਰਹੇ। ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਜਿਹੜੇ ਬੱਚੇ ਆ, ਤੁਸੀਂ ਉਹਨਾਂ ਦਾ ਧਿਆਨ ਰੱਖੋ। ਬੜੀਆਂ ਚੰਗੀਆਂ ਫੈਮਲੀਆਂ ਦੇ ਬੱਚੇ ਸੀ ਜਿਹੜੇ ਉੱਥੇ ਮੌਜੂਦ ਸੀ। ਮੈਂ ਚਲੋ ਆਪਾਂ ਕਿਸੇ ਦੇ ਬੱਚੇ ਦਾ ਨਾਂ ਨਹੀਂ ਲੈਣਾ, ਕਿਉਂਕਿ ਹਰ ਬੱਚੇ ਦਾ ਪਰਦਾ ਹੋਣਾ ਚਾਹੀਦਾ, ਆਪੋ ਆਪਣੇ ਬੱਚੇ ਸੁਧਾਰਨ ਹਰ ਬੰਦਾ। ਤੇ ਸੀਪੀ ਸਾਹਿਬ ਇਹ ਬਾਰਾਂ ਨੂੰ ਬੰਦ ਕਰਾਉਣ।
ਕੀ ਸਮਝਦੇ ਇੱਕ ਪਾਸੇ ਸਰਕਾਰ ਯੂਥ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਜਿਹੜੀ ਤੁਹਾਡੇ ਵੱਲੋਂ ਹੈ, ਹੁਣ ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਮੁੱਦਾ ਛੇੜਿਆ, ਜਿੰਨੇ ਸ਼ਹਿਰ ਵਾਸੀ ਨੇ, ਮੇਰੀ ਸਾਰਿਆਂ ਨਾਲ ਗੱਲ ਕਈ ਮੇਰੇ ਜਿਹੜੇ ਭਰਾ ਵਾ ਸਾਰਿਆਂ ਨਾਲ ਹੋਈ, ਉਹ ਕਹਿੰਦੇ ਜੀ ਸਾਰੇ ਤੁਹਾਡੇ ਨਾਲ ਚੱਲਾਂਗੇ। ਆਉਣ ਵਾਲੇ 2 ਦਿਨ ਬਾਅਦ ਅਸੀਂ ਸੀਪੀ ਸਾਹਿਬ ਨੂੰ ਦਰਖਾਸਤ ਦੇਵਾਂਗੇ ਸੋਮਵਾਰ ਕਿ ਇਹ ਜਿਹੜੀਆਂ ਬਾਰਾਂ ਜਾਂ ਹੁੱਕੇ ਜਿੱਥੇ ਚੱਲ ਰਹੇ, ਜਿੰਨੀਆਂ ਵੀ ਇੱਥੇ ਵੀ ਹੈ, ਰਣਜੀਤ ਐਵਨਿਊ ਵੀ ਹੈ, ਕ੍ਰਿਸਟਲ ਚੌਂਕ ਦੇ ਵਿੱਚ ਹੈ, ਬਾਰ ਬੜੀ ਵੱਡੀ ਸੀ। ਮੈਂ ਕਹਿਣਾ ਚਾਹੁੰਦਾ ਬੰਦ ਹੋਣੀਆਂ ਚਾਹੀਦੀਆਂ।
ਕਿਉਂ ਕੀ ਸਮਝਦੇ ਪੁਲਿਸ ਨੂੰ, ਪੁਲਿਸ ਦੀ ਮਿਲੀ ਭੁਗਤ ਹੈ ਜਿਹਦੇ?
ਦੇਖੋ ਸਰ, ਜਿਸ ਹਿਸਾਬ ਨਾਲ ਚੱਲ ਰਿਹਾ, ਪੁਲਿਸ ਦੀ ਮਿਲੀ ਭਗਤ ਹੈ, ਇੱਥੇ ਸਭ ਕੁਝ ਚੱਲੀ ਜਾ ਰਿਹਾ। ਉੱਥੇ ਜਿਹੜੇ ਮੌਕੇ ਦੇ ਏਸੀਪੀ ਨੇ, ਐਸਐਚਓ ਨੇ, ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ? ਕੀ ਗੱਲ, ਉਹ ਰਾਤ ਦੀ ਗਸ਼ਤ ਨਹੀਂ ਕਰਦੇ? ਰਾਤ ਇੰਨਾ ਕੰਮ ਚੱਲ ਰਿਹਾ, ਸ਼ਰੇਆਮ ਚੱਲ ਰਿਹਾ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਇੱਕ ਆ ਬੜੀ ਸ਼ਰਮਨਾਕ ਦੀ ਗੱਲ ਹੈ, ਬੜੀ ਜ਼ਿਆਦਾ ਸ਼ਰਮਨਾਕ ਦੀ। ਮੈਂ ਇੱਕ ਵੀਡੀਓ ਦੇਖੀ, ਸਾਡਾ ਦੁਰਗਿਆਣਾ ਤੀਰਥ ਹੈ ਹਿੰਦੂਆਂ ਦਾ, ਐਡਾ ਵੱਡਾ ਤੀਰਥ ਹੈ, ਉੱਥੇ ਹੁੱਕੇ ਵੇਚੇ ਜਾ ਰਹੇ।
ਮੋਲ ਦੇ ਅੰਦਰ। ਉੱਥੇ ਦੁਰਗਿਆਣਾ ਮੰਦਿਰ ਦੇ ਏਡੇ ਏਡੇ ਵੱਡੇ ਅਫਸਰ ਬੈਠੇ ਆ, ਅੰਦਰ ਸੇਵਾਦਾਰ ਬੈਠੇ, ਉਹਨਾਂ ਨੂੰ ਚਾਹੀਦਾ ਐਡੀਆਂ ਦੁਕਾਨਾਂ ਇਹਨਾਂ ਨੂੰ ਖਾਲੀ ਕਰਾ ਕੇ ਖਤਮ ਕਰ ਦੇਣ।
ਕੀ ਸਮਝਦੇ ਜਿਹੜੇ ਸੰਗਤ ਆਂਦੀ ਗਲਤ, ਕਿੰਨਾ ਕੁ ਗਲਤ ਪ੍ਰੈਸ਼ਰ ਪੈਂਦਾ ਜੀ?
ਗਲਤ ਪ੍ਰੈਸ਼ਰ ਹੀ ਪੈਂਦਾ ਸਰ। ਜਿਹੜਾ ਬੰਦਾ ਵੇਖੇਗਾ ਹੁੱਕੇ ਵਿਕ ਰਹੇ, ਮੈਂ ਕਹਿੰਦਾ ਸ਼ਹਿਰ 'ਚ ਜਿੰਨੀਆਂ ਦੁਕਾਨਾਂ ਕੈਮੀਕਲ ਵਾਲੀਆਂ, ਹੁੱਕੇ ਵੇਚਣ ਵਾਲੀਆਂ, ਸਾਰੀਆਂ ਬੰਦ ਹੋਣੀਆਂ ਚਾਹੀਦੀਆਂ।
ਬੀਤੇ ਦਿਨ ਇੱਕ ਨੌਜਵਾਨ ਜੋ ਸਮਾਜ ਉਹਨੇ ਇਹ ਮੁੱਦਾ ਵੀ ਚੁੱਕਿਆ ਸੀ।
ਮੈਂ ਉਹਦੀ ਤੁਹਾਨੂੰ ਗੱਲ ਕਰ ਰਿਹਾ, ਮੈਂ ਉਹ ਵੀਡੀਓ ਦੇਖੀ ਸੀ। ਫਿਰ ਮੈਂ ਜਾ ਕੇ ਗੁਪਤ ਮੈਂ ਨਾਲ ਦੀ ਦੁਕਾਨ 'ਤੇ ਜਿੱਥੇ ਉਹ ਵਿਕਦਾ ਸਮਾਨ, ਉਹਦੀ ਦੁਕਾਨ ਤੋਂ ਟਿੱਕਾ ਲੈਣ ਜਾਂਦਾ। ਮੈਂ ਦੇਖ ਕੇ ਆਇਆ ਕਿ ਉਹਨੇ ਆਉਂ ਸ਼ੀਸ਼ੇ ਦੇ ਸਜਾਏ ਹੁੱਕੇ, ਜਦ ਕਿ ਇਹ ਹਿੰਦੂਆਂ ਦਾ ਧਰਮ ਸਥਾਨ ਹੈ, ਇੱਥੇ ਇਹ ਕੰਮ ਨਹੀਂ ਹੋਣੇ ਚਾਹੀਦਾ।
ਜੇ ਤੁਸੀਂ ਦੇਖੇ ਸੀ ਤੇ ਤੁਸੀਂ ਉਹਨਾਂ ਨੂੰ ਰੋਕਿਆ ਨਹੀਂ ਹੁੱਕੇ ਵੇਚਣ ਤੋਂ?
ਦੇਖੋ, ਪਤਾ ਹੀ ਗੱਲ ਹੈ, ਕੋਈ ਵੀ ਚੀਜ਼ ਉਹਦਾ ਮੁੱਦਾ ਚਾਹੀਦਾ ਹੁੰਦਾ। ਹਜੇ ਇੱਕ ਦਿਨ ਪਹਿਲਾਂ ਹੀ ਉਹਨੇ ਪ੍ਰੈਸ ਕੀਤੀ ਸੀ ਅਤੇ ਉਹਨੇ ਕਿਹਾ ਸੀ ਜੀ ਮੈਂ ਹਟਾ ਦਾਂਗਾ। ਉਹ ਬੰਦੇ ਨੂੰ ਟਾਈਮ ਦੇਣਾ ਚਾਹੀਦਾ ਸੀ, ਹਜੇ ਤੱਕ ਨਹੀਂ ਉਹ ਹਟੇ।
ਸਰ, ਤੁਹਾਨੂੰ ਲੱਗਦਾ ਨਹੀਂ ਧਾਰਮਿਕ ਸਥਾਨ ਤੋਂ ਨਹੀਂ ਆਪਾਂ ਹਟਾ ਸਕਦੇ ਬਾਹਰ ਤੇ ਫਿਰ ਦੂਰ?
ਮੈਂ ਉਹੀ ਚੀਜ਼ ਤੇ ਕਹਿ ਰਿਹਾ, ਸ਼ਰਮਨਾਕ ਸਾਡੇ ਇਹਦੇ ਨਾਲੋਂ ਵੱਡੀ ਕਿਹੜੀ ਸ਼ਰਮਨਾਕ ਵਾਲੀ ਗੱਲ ਕਿ ਸਾਡੇ ਜਿਹੜੇ ਹਿੰਦੂ ਧਰਮਾਂ ਦਾ ਸਥਾਨ ਹੈ, ਉੱਥੇ ਇਹ ਕੁਛ ਹੋ ਰਿਹਾ। ਸੀਪੀ ਸਾਹਿਬ ਐਡੇ ਵਧੀਆ ਬੰਦੇ ਆ, ਉਹਨਾਂ ਨੂੰ ਮੈਂ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਜਿਹੜੇ ਇਹ ਹੁੱਕੇ ਬਾਹਰ ਚੱਲ ਰਹੇ, ਇਹਨਾਂ ਨੂੰ ਪਲੀਜ਼ ਬੰਦ ਕਰਾਇਆ ਜੇ। ਜਿਹੜੇ ਪੰਜਾਬ ਸਰਕਾਰ ਨੇ ਨਸ਼ਾ ਵਿਰੋਧ ਟੀਮ ਚਲਾਈ ਹੈ ਨਸ਼ਾ ਬੰਦ ਕਰਾਉਣ ਦੀ, ਇਹ ਹੁੱਕਿਆਂ ਦਾ ਵੀ ਨਸ਼ਾ ਬੰਦ ਕਰਾਇਆ ਜੇ, ਨਹੀਂ ਤੇ ਆਉਣ ਵਾਲੇ ਟਾਈਮ ਦੇ ਉੱਤੇ ਰੋਡਾਂ ਦੇ ਉੱਤੇ ਸਾਨੂੰ ਬੱਚੇ ਹੁੱਕਾ ਪੀ ਕੇ ਡਿੱਗੇ ਹੋਏ ਨਜ਼ਰ ਆਉਣਗੇ।
ਕੀ ਸਮਝਦੇ ਬੱਚਿਆਂ ਦੀ ਲਾਈਫ ਵੀ ਖਰਾਬ ਹੁੰਦੀ ਹੈ?
ਬੱਚਿਆਂ ਦੀ, ਜਿਹੜੇ ਛੋਟੇ ਛੋਟੇ 18 18 20 20 ਸਾਲ ਦੇ ਬੱਚੇ, ਉਹ ਪੀ ਰਹੇ ਉੱਥੇ ਬਹਿ ਕੇ। ਆਖਰ ਇੰਨੇ ਪੈਸੇ ਉਹਨਾਂ ਕੋਲ ਆ ਰਹੇ, ਕੋਈ ਫੈਮਿਲੀ ਨਹੀਂ ਚਾਹੇਗੀ ਮੈਂ ਆਪਣੇ ਬੱਚੇ ਨੂੰ 2000 ਰੁਪਇਆ ਦੇਵਾਂ ਤੇ ਉੱਥੇ ਜਾ ਕੇ ਹੁੱਕਾ ਪੀਏ। ਉੱਥੇ ਚੰਗੀਆਂ ਭਲੀਆਂ ਫੈਮਲੀਆਂ ਦੇ ਬੱਚੇ ਬੈਠੇ ਸੀ, ਭਾਵੇਂ ਉਹ ਕਰੋੜਾਪਤੀ ਹੈ, ਖਰਬਾਪਤੀ, ਕੋਈ ਬੰਦਾ ਇਹ ਨਹੀਂ ਕਹੇਗਾ ਕਿ ਮੇਰਾ ਬੱਚਾ 2000 ਰੁਪਇਆ ਲੈ ਜਾਏ, ਜਾ ਕੇ ਹੁੱਕਾ ਪੀਏ। ਮੈਂ ਸਮਾਜ ਅੱਗੇ, ਪੰਜਾਬ ਸਰਕਾਰ ਅੱਗੇ ਇੱਕ ਬੇਨਤੀ ਕਰਦਾ, ਜਿਹੜੇ ਹੁੱਕਾ ਬਾਰ ਹੈ, ਖਾਸ ਕਰਕੇ ਅੰਮ੍ਰਿਤਸਰ ਚੋਂ, ਸਾਡੇ ਹਿੰਦੂਆਂ ਦਾ ਧਰਮ ਸਥਾਨ ਹੈ, ਕਿੰਨੇ ਗੁਰੂ ਘਰ ਨੇ ਇੱਥੇ, ਦੁਰਗਿਆਣਾ ਤੀਰਥ ਹੈ, ਦਰਬਾਰ ਸਾਹਿਬ ਹੈ, ਰਾਮ ਤੀਰਥ ਹੈ, ਇੰਨੇ ਤੀਰਥ ਹੋਣ ਦੇ ਬਾਵਜੂਦ ਇੱਥੇ ਇਹ ਕੁਝ ਹੋ ਰਿਹਾ।
ਪਰ ਰਣਜੀਤ ਐਵਨਿਊ ਦੇ ਵਿੱਚ ਬੀਤੇ ਦਿਨ ਕੁਝ
ਉਹ ਸਾਰੇ ਰਣਜੀਤ ਐਵਨਿਊ ਦੇ ਮੇਰੇ ਕੋਲ ਕੱਲ੍ਹ ਦੇ 10 ਨਾਮ ਆ ਗਏ ਆ, ਸਮੋਕਿੰਗ ਫਲਾਣਾ ਢਿਮਕਾ।
ਪਰ ਕੁਝ ਪ੍ਰਸ਼ਾਸਨ ਵੱਲੋਂ ਕਾਰਵਾਈ ਵੀ ਕੀਤੀ ਗਈ ਹੁੱਕੇ ਬਾਰ ਦੀ ਬੀਤੇ।
ਕੀਤੀ ਗਈ, ਪਰ ਉੱਥੇ ਫਿਰ ਚੱਲ ਪੈਂਦੇ। ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਉਹ ਕਰਨੀ ਚਾਹੀਦੀ ਕਿ ਉਹਨੂੰ ਸੀਲ ਹੀ ਕਰ ਦੇਣ। ਜਿੱਥੇ ਹੁੱਕਾ ਫੜਿਆ ਜਾਂਦਾ, ਕੁਝ ਵੀ ਕੀਤਾ ਜਾਂਦਾ, ਉਹਨੂੰ ਸੀਲ ਕਰ ਦੇਣ, ਉਹਨੂੰ ਖਤਮ ਕਰ ਦੇਣ। ਉੱਥੇ ਕੋਈ ਚੀਜ਼ ਇਹੋ ਜਿਹੀ ਨਹੀਂ ਚੱਲਣੀ ਚਾਹੀਦੀ।
ਨਹੀਂ, ਪ੍ਰਸ਼ਾਸਨ ਨੂੰ ਇਸ ਸੰਬੰਧੀ ਸ਼ਿਕਾਇਤ ਕੀਤੀ ਹੈ ਕੋਈ?
ਇਸ ਸੰਬੰਧੀ ਸੋਮਵਾਰ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਜਾਏਗੀ, ਉਹਨਾਂ ਨੂੰ ਬੇਨਤੀ ਕੀਤੀ ਜਾਏਗੀ ਕਿ ਇਹਨੂੰ 2-4 ਦਿਨਾਂ ਦੇ ਵਿੱਚ ਬੰਦ ਕਰਾਓ, ਤੁਰੰਤ ਬੰਦ ਕਰਾਓ। ਨਹੀਂ ਕਰਾਉਣਗੇ, ਅਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਰੋਡ 'ਤੇ ਉਤਰਾਂਗੇ ਤੇ ਇਸ ਚੀਜ਼ ਦਾ ਵਿਰੋਧ ਕਰਾਂਗੇ।
ਸੋਸ਼ਲ ਮੀਡੀਆ ਤੇ ਤੁਹਾਡੇ ਮਾਧਿਅਮ ਜਾਂ ਪਹਿਲੋਂ ਵੀ ਕੋਈ ਕਿੱਦਾਂ ਕੋਈ ਬੋਲਦਾ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਪ੍ਰਸ਼ਾਸਨ 2 ਕੁ ਦਿਨ ਤੱਕ ਹਰਕਤ ਚ ਆਉਂਦਾ, ਉਹ ਉੱਦਾਂ ਹੀ ਚੱਲਦਾ।
ਦੇਖੋ, ਆਪਾਂ ਇਹ ਮੁੱਦਾ ਸ਼ੁਰੂ ਕੀਤਾ, ਇੱਕ ਦੋ ਮੁੱਦੇ ਹੋਰ ਹੈ ਜਿਹਦੇ ਨਾਲ ਸਾਡਾ ਦੇਸ਼ ਵਿਗੜ ਰਿਹਾ, ਸਮਾਜ ਬੇੜਾ ਗਰਕ ਹੋ ਰਿਹਾ। ਉਹ ਤੁਹਾਨੂੰ ਮੈਂ 2-4 ਦਿਨਾਂ ਦੇ ਵਿੱਚ ਉਹਦੇ ਵਿਦ ਪ੍ਰੂਫ ਤੁਹਾਨੂੰ ਦਿਆਂਗਾ।
ਪਹਿਲੇ ਇਹਦੀ ਮੈਂ ਦਰਖਾਸਤ ਸੀਪੀ ਸਾਹਿਬ ਨੂੰ ਦੇਣਾ। ਅਸੀਂ ਜਿਹੜਾ ਕੰਮ ਸਮਾਜ ਦਾ ਅਸੀਂ ਉਹੀ ਕਰਨਾ, ਹੁਣ ਇਹਨੂੰ ਰੋਕਿਆ ਨਹੀਂ ਜਾਏਗਾ। ਜੇ ਇਹ 2, 4, 5 ਦਿਨਾਂ ਦੇ ਵਿੱਚ ਬਾਰਾਂ ਬੰਦ ਹੋਣਗੀਆਂ ਤੇ ਬਹੁਤ ਵਧੀਆ ਗੱਲ ਹੈ, ਨਹੀਂ ਹੋਣਗੀਆਂ ਆਪਣੇ ਨੌਜਵਾਨ ਜਿਹੜੇ ਮੇਰੀ ਟੀਮ ਦੇ ਨੇ, ਮੈਂ ਸਾਰਿਆਂ ਦੀ ਡਿਊਟੀਆਂ ਲਾਤੀਆਂ, ਇਹ ਸਾਰੇ ਰਾਤੀ ਜਾ ਕੇ ਚੈਕਿੰਗ ਕਰਿਆ ਕਰਨਗੇ, ਕਿਉਂਕਿ ਜਿਹੜੀ ਸਾਡੀ ਟੀਮ ਆ ਉਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਜਾਣਦਾ, ਸਭ ਜਾਣਗੇ, ਚੈੱਕ ਕਰਨਗੇ, ਜਿੱਥੇ ਮਿਲੇਗਾ ਉੱਥੋਂ ਦੀ ਵੀਡੀਓ ਲਾਈਵ ਕੀਤੀ ਜਾਏਗੀ ਉੱਥੇ ਮੌਕੇ 'ਤੇ।
ਤੁਸੀਂ ਵਿਦ ਪ੍ਰੂਫ ਗੱਲਾਂ ਕਰ ਰਹੇ ਹੋ ਜਿਹੜੀਆਂ?
ਸਰ, ਵਿਦ ਪ੍ਰੂਫ ਮੈਂ ਆਪਣੇ ਅੱਖੀਂ ਲਾਈਵ ਦੇਖੀ ਹੈ। ਮੈਨੂੰ ਕੋਈ ਆ ਕੇ ਕਹਿ ਰਿਹਾ ਹੋਵੇ ਨਾ, ਤੁਸੀਂ ਉੱਥੇ ਜਾਓ, ਜਿਹੜੇ ਮੈਂ ਮੋਲ ਦਾ ਨਾਮ ਲੈ ਰਿਹਾ, ਜਾ ਕੇ ਚੈੱਕ ਕਰੋ ਕਿ ਮੈਂ ਉੱਥੇ ਗਿਆ ਸੀ ਕਿ ਨਹੀਂ। ਮੈਂ ਤੇ ਇੱਕ ਸਰਸਰੀ ਫੰਕਸ਼ਨ ਸੀ ਕਿਸੇ ਦਾ, ਪਾਰਟੀ ਉਹਨਾਂ ਦੀ ਆਪਸ 'ਚ ਸੀ, ਤੇ ਮੈਨੂੰ ਕਹਿੰਦੇ ਭਾਈ ਤੁਸੀਂ ਜਾਣਾ ਹੀ ਜਾਣਾ। ਮੈਂ ਘੱਟੋ ਘੱਟ 10-12 ਸਾਲ ਬਾਅਦ ਇਹੋ ਜਿਹੀ ਜਗ੍ਹਾ 'ਤੇ, ਮੈਂ ਤੇ ਵੇਖ ਕੇ ਹੈਰਾਨ ਹੋ ਗਿਆ ਕਿ ਇੱਥੇ ਕਿਹੜਾ ਕੰਮ ਚੱਲ ਰਿਹਾ।
ਉਹ ਤੇ ਫੈਮਲੀਆਂ ਵੀ ਇਸ
ਫੈਮਲੀਆਂ ਵੀ ਸਾਈਡਾਂ 'ਤੇ ਬੈਠੀਆਂ ਸੀ, ਸਭ ਕੁਝ ਬੈਠਾ ਸੀ। ਉੱਥੋਂ ਦਾ ਜਿਹੜਾ ਮਾਲਕ ਉਹਨੂੰ ਇਹ ਚੀਜ਼ ਸੋਚਣੀ ਚਾਹੀਦੀ ਕਿ ਮੈਂ ਕੀ ਕਰਾ ਰਿਹਾ। ਹੁੱਕਾ ਪੀਣਾ ਕੋਈ ਚੰਗੀ ਗੱਲ ਥੋੜ੍ਹੀ ਹੈ। 12 ਹੈਗੀਆਂ, 12 ਦੇ ਲਾਇਸੈਂਸ ਬਣੇ ਆ, ਪਰ ਹੁੱਕਿਆਂ ਦੇ ਲਾਇਸੈਂਸ ਕਿੰਨੇ ਦੇ ਤੇ ਕਿਹੜੀ ਸਰਕਾਰ ਕੋਲ ਲਏ ਆ, ਸਮਝ ਤੋਂ ਬਾਹਰ।
ਕੌਸ਼ਲ ਜੀ, ਤੁਹਾਨੂੰ ਕੀ ਲੱਗਦਾ, ਪਹਿਲਾਂ ਵੀ ਇੱਕ ਹਿੰਦੂ ਲੀਡਰ ਨੇ ਆਵਾਜ਼ ਚੁੱਕੀ ਸੀ, ਪਰ ਉਹ ਜਿਹੜਾ ਆਵਾਜ਼ ਆ ਉਹ ਮੈਨੂੰ ਲੱਗਦਾ ਠੰਡੇ ਬਸਤੇ 'ਚ ਹੀ ਹੈ।
ਕੋਈ ਠੰਡੇ ਬਸਤੇ ਹੀ ਨਹੀਂ, ਉਹ ਵੀ ਹਿੰਦੂ ਲੀਡਰ ਆਪਣਾ ਭਰਾ ਹੈ। ਬਹੁਤ ਜਲਦ ਹੋ ਸਕਦਾ ਪਰਸੋਂ ਵੀ ਆਪਣੇ ਨਾਲ ਹੀ ਦਰਖਾਸਤ ਦੇਣ ਜਾਏਗਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਸਾਡਾ ਸਮਾਜ ਹੈ, ਸਮਾਜ ਇਹ ਚੀਜ਼ਾਂ ਦੇ ਖਿਲਾਫ ਹੈ। ਪੰਜਾਬ ਸਰਕਾਰ ਦੀ ਇੱਜ਼ਤ ਹਰ ਕੋਈ ਤਾਂ ਹੀ ਕਰ ਰਿਹਾ ਕਿ ਨਸ਼ੇ ਬੰਦ ਕਰਾ ਰਹੀ ਹੈ। ਜੇ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਆਪਾਂ ਕਿ ਇਹ ਨਸ਼ੇ ਬੰਦ ਕਰਾਏ ਜਾਣ, ਜੇ ਪੰਜਾਬ ਸਰਕਾਰ ਇਹ ਨਸ਼ੇ ਬੰਦ ਕਰਾਏਗੀ ਤਾਂ ਕਾਮਯਾਬੀ ਹੈ, ਕਿਉਂਕਿ ਬੱਚਿਆਂ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ, ਜਿਹੜੀ ਛੋਟੀ ਛੋਟੀਆਂ ਕਲਾਸਾਂ ਦੇ ਬੱਚੇ ਪੜ੍ਹਦੇ, ਉਹ ਸ਼ੌਂਕ ਦੇ ਤੌਰ 'ਤੇ ਨਸ਼ਾ ਕਰਨ ਜਾਂਦੇ ਆ, ਪਰ ਉਹਨਾਂ ਦਾ ਆਉਣ ਵਾਲਾ ਟਾਈਮ ਬਹੁਤ ਖਰਾਬ।
ਨਸ਼ਿਆਂ ਦੀ ਗੱਲ ਕਰਦੇ ਹਾਂ ਸਰ, ਨਸ਼ਿਆਂ ਨੂੰ ਲੈ ਕੇ ਪਿਛਲੇ ਦਿਨੀ ਮਜੀਠੇ ਦੇ ਵਿੱਚ ਸ਼ਰਾਬ ਜਿਹੜੀ 2 ਨੰਬਰ ਦੀ, ਜਿਹਨੂੰ ਲਾਹਣ ਕਹਿੰਦੇ, ਉੱਥੇ ਵੀ ਕਾਫੀ ਬੰਦਿਆਂ ਦੀ ਮੌਤਾਂ ਹੋਈਆਂ ਵਾ।
ਉਹ ਸਰ, ਲਾਹਣ ਤੇ ਸ਼ਰਾਬ ਹੈ, ਤੁਸੀਂ ਆਹ ਇਲਾਕਾ ਹੀ ਵੇਖ ਲਓ, ਅਨਗੜ੍ਹ ਵੇਖ ਲਓ, ਗੁੱਜਰਪੁਰਾ ਵੇਖ ਲਓ, ਸ਼ਰਾਬ ਵਿਕੀ ਜਾ ਰਹੀ ਹੈ। ਉਹ ਕੋਈ ਨਾ ਕੋਈ ਥਾਣਾ ਤੇ ਉਹਨਾਂ ਨੂੰ ਲੱਗਦਾ ਹੀ ਹੈ ਨਾ।
ਪਰ ਇਹ ਤੁਹਾਨੂੰ ਨਹੀਂ ਲੱਗਦਾ?
ਉਹਦੀ ਜ਼ਿੰਮੇਵਾਰੀ ਤੇ ਐਸਓਚਓ ਦੀ ਬਣਦੀ ਹੈ ਕਿ ਮੇਰੇ ਇਲਾਕੇ 'ਚ ਕਿੱਥੇ ਸ਼ਰਾਬ ਵਿਕ ਰਹੀ।
ਅਣਗਹਿਲੀ ਕਿਹਦੀ ਸਮਝਦੇ ਹੋ ਇਸ 'ਚ?
ਅਣਗਹਿਲੀ ਪ੍ਰਸ਼ਾਸਨ ਦੀ ਹੈ।
ਪਰ ਸਰਕਾਰ ਵੱਲੋਂ ਕਿਹਾ ਗਿਆ ਸੀ ਵੀ ਮਈ ਦੇ ਮਹੀਨੇ ਲਾਸਟ ਤੱਕ ਨਸ਼ਾ ਮੁਕਤ ਹੋ ਜਾਏਗਾ ਜੀ।
31 ਮਈ ਤੱਕ ਲੱਗਦਾ ਕਿ ਨਸ਼ਾ ਮੁਕਤ।
ਭਾਜੀ, ਨਸ਼ਾ ਮੁਕਤ, ਮੰਨ ਲਓ ਨਸ਼ਾ ਮੁਕਤ ਸਰਕਾਰ ਕਹਿੰਦੀ ਕਰਾਤਾ, ਇਹ ਜਿਹੜੇ ਹੁੱਕੇ ਚੱਲ ਰਹੇ ਆ ਨਸ਼ਾ ਨਹੀਂ?
ਹੂੰ। ਹੂੰ।
ਜਾਂ ਤਾਂ ਪੰਜਾਬ ਸਰਕਾਰ ਲਿਖ ਕੇ ਦੇ ਦੇਵੇ ਕਿ ਇਹ ਨਸ਼ਾ ਨਹੀਂ ਜੀ, ਇਹ ਫ੍ਰੀ ਹੈ।
ਹੂੰ।
ਹੁਣ ਆਪਾਂ ਰਾਜਸਥਾਨ ਜਾਂਦੇ, ਉੱਥੇ ਅਫੀਮ ਵਿਕਦੀ ਹੈ, ਉੱਥੇ ਖੁੱਲ੍ਹੇ ਹੈ ਸਰਕਾਰੀ, ਇੱਥੇ ਹੈ ਕੋਈ? ਇੱਥੇ ਫੜ ਕੇ ਪਰਚਾ ਦਿੰਦੇ ਆ ਨਾ। ਅਤੇ ਇਸ ਕਰਕੇ ਜਿਹੜੇ ਹੁੱਕੇ ਵਾਲੇ ਇਹਨਾਂ ਨੂੰ ਫੜ ਕੇ ਪਰਚਾ ਦੇ ਕੇ ਅੰਦਰ ਦਿੱਤਾ ਜੇ, ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਉਹਦਾ ਆਉਣ ਵਾਲਾ ਜਿਹੜਾ ਸਮਾਂ ਉਹ ਖਤਮ ਹੋ ਰਿਹਾ। ਇਹਦੇ 'ਚ ਪਤਾ ਨਹੀਂ ਕਿਹੜਾ ਕੈਮੀਕਲ ਹੈ, ਕਿਹੜਾ ਕੀ ਹੈ ਕੀ ਨਹੀਂ, ਉਹਦਾ ਭਵਿੱਖ ਖਰਾਬ ਹੋ ਰਿਹਾ।
ਤੁਸੀਂ ਸੋਮਵਾਰ ਨੂੰ ਦੱਸ ਰਹੇ ਹੋ ਕਿ ਸ਼ਿਕਾਇਤ ਦੇਣ ਜਾ ਰਹੇ ਹਾਂ, ਜੇਕਰ ਨਾ ਸੁਣਵਾਈ ਹੋਈ ਤਾਂ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਤੁਹਾਨੂੰ ਦੱਸਦਾ, ਸਾਰੇ ਸਮਾਜ ਨੂੰ ਨਾਲ ਲੈ ਕੇ ਹੀ ਰੋਡ ਪ੍ਰਦਰਸ਼ਨ ਕਰਾਂਗੇ। ਜਿੱਥੇ ਇਹ ਹੁੱਕੇ ਬਾਰ ਜਾਂ ਦੁਕਾਨਾਂ ਕੈਮੀਕਲ ਦੀਆਂ ਡੱਬੀਆਂ ਵਿਕ ਰਹੀਆਂ, ਮੈਂ ਤੁਹਾਨੂੰ ਦੱਸਿਆ, ਮੈਂ ਬਾਈਕ 'ਤੇ ਦੇਖਿਆ, ਬਾਈਕ 'ਤੇ ਬੱਚੇ ਪੀਂਦੇ ਆ, ਆਉਂ ਪੀਂਦੇ ਜਾ ਰਹੇ।
ਤੁਹਾਨੂੰ ਲੱਗਦਾ ਨਹੀਂ ਰੋਡ ਤੇ ਪ੍ਰੋਟੈਸਟ ਕਰਨ ਨਾਲੋਂ ਦੁਕਾਨਾਂ ਦੇ ਬਾਹਰ ਪ੍ਰੋਟੈਸਟ ਕੀਤਾ ਜਾਵੇ?
ਬਿਲਕੁਲ ਸਰ, ਮੈਂ ਤੁਹਾਨੂੰ ਕਹਿ ਰਿਹਾ ਰੋਡ ਪ੍ਰਦਰਸ਼ਨ ਵੀ ਕਰਾਂਗੇ। ਮੈਂ ਤੁਹਾਨੂੰ ਦੁਕਾਨਾਂ ਦਾ ਵੀ ਨਾਮ ਲੈ ਰਿਹਾ, ਦੁਕਾਨਾਂ 'ਤੇ ਜਾ ਕੇ ਵੀ ਬੰਦ ਕਰਾਈਆਂ ਜਾਣਗੀਆਂ। ਅਸੀਂ ਪਹਿਲੀ ਪਹਿਲ ਜਿਹੜੀ ਹੈ ਪ੍ਰਸ਼ਾਸਨ ਨੂੰ, ਕਿਉਂਕਿ ਪ੍ਰਸ਼ਾਸਨ ਦੇ ਨਾਲ ਆ, ਇਹ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ, ਜਿੱਥੇ ਸਾਨੂੰ ਫੋਟੋ ਮਿਲੇਗੀ, ਜਿੱਥੇ ਸਭ ਕੁਝ ਮਿਲੇਗਾ, ਸਾਡੇ ਬੰਦੇ ਜਾਣਗੇ, ਅਸੀਂ ਮੌਕੇ 'ਤੇ ਪ੍ਰਸ਼ਾਸਨ ਨੂੰ ਦੱਸਾਂਗੇ ਇੱਥੇ ਇਹ ਚੱਲ ਰਿਹਾ ਜੀ। ਅਸੀਂ ਪਰਸੋਂ ਦਰਖਾਸਤ ਦੇ ਕੇ ਹੱਥ ਜੋੜ ਕੇ ਅਪੀਲ ਕਰਾਂਗੇ ਕਿ ਸਰ ਇਹ ਜਿਹੜੀਆਂ ਬਾਰਾਂ, ਉਹਦੇ ਬਾਰੇ ਸਾਰੇ ਨਾਮ ਮੈਂ ਲਿਖ ਕੇ ਦੇਵਾਂਗਾ, ਇਹ ਮੇਰੇ ਕੋਲ ਸਾਰੇ ਲਿਖੇ ਪਏ।
ਠੀਕ ਹੈ।
ਜੀ ਭਾਜੀ, ਆਪਣਾ ਨਾਮ ਬੋਲ ਕੇ।
ਜੈ ਸ਼੍ਰੀ ਰਾਮ, ਮੈਂ ਅਮਿਤ ਚੱਢਾ, ਪੰਜਾਬ ਚੇਅਰਮੈਨ। ਇਹ ਜਿਹੜੇ ਹੁੱਕੇ ਰਣਜੀਤ ਐਵਨਿਊ, ਕੁਈਨਜ਼ ਰੋਡ, ਹੁਣ ਤੇ ਛੋਟੀ ਛੋਟੀ ਦੁਕਾਨਾਂ 'ਤੇ ਵੀ ਵਿਕਣੇ ਚਾਲੂ ਹੋ ਗਏ ਆ। ਅੱਜ ਕੱਲ੍ਹ ਦੀ ਕੁਛ ਪਲਾਸਟਿਕ ਦੀ ਸ਼ੀਸ਼ੀ ਜਿਹੀ ਆ ਗਈ ਹੈ। ਹਰ ਨਿਆਣਾ ਜਿਹੜਾ ਹੈਗਾ, ਜਿਹੜਾ ਦੂਜਾ ਤੀਜਾ ਮਤਲਬ ਹੈ, ਸਕੂਟਰਾਂ 'ਤੇ, ਐਕਟਿਵਾ 'ਤੇ, ਦੁਕਾਨਾਂ 'ਤੇ ਬਹਿ ਕੇ ਹੁੱਕੇ ਦਿੰਦੇ, ਪਰ ਇਹ ਬੰਦ ਕਰਾਏ ਜਾਣ। ਆਉਣ ਵਾਲੀ ਪੀੜ੍ਹੀ ਲਈ ਇਹ ਬਹੁਤ ਨੁਕਸਾਨ ਆ। ਪੰਜਾਬ ਸਰਕਾਰ ਇਹਦੇ ਮਗਰ ਲੱਗੀ ਹੋਈ ਹੈ ਅਤੇ ਇਹ ਚੀਜ਼ਾਂ ਵੱਲ ਧਿਆਨ ਦੇਵੇ। ਇਹ ਨਸ਼ਾ ਮੁਕਤ ਨਹੀਂ ਹੋਣ ਡਿਆ।
ਤੁਹਾਨੂੰ ਲੱਗਦਾ ਨਸ਼ਾ ਘਟਿਆ ਵਾ ਅੱਗੇ ਨਾਲੋਂ?
ਨਸ਼ਾ ਵਧਿਆ, ਘਟਿਆ ਕੋਈ ਨਹੀਂ ਹੈਗਾ, ਇਹ ਦਿਖਾਵਾ ਹੀ ਹੈ।
ਤੁਸੀਂ ਕਹਿ ਰਹੇ ਨਾ ਪੰਜਾਬ ਸਰਕਾਰ ਲੱਗੀ ਹੋਈ ਹੈ।
ਕੁਛ ਜਗ੍ਹਾ 'ਤੇ ਜਿਹੜਾ ਮੇਰਾ ਚਿਹਰਾ ਨਜ਼ਰ ਆਉਂਦਾ, ਕੁਛ ਜਗ੍ਹਾ 'ਤੇ ਜੋ ਦਿਖਾਉਂਦਾ, ਪਰ ਬਾਜ਼ਾਰ 'ਚ ਵਿਕਦਾ ਪਿਆ, ਘਰ ਘਰ ਵਿਕਣ ਡਿਆ ਨਸ਼ਾ। ਕੁਛ ਇਲਾਕੇ ਇਹੋ ਜਿਹੇ ਜਿਹੜੇ ਨਸ਼ਿਆਂ ਨਾਲ ਪੂਰੇ ਹੈਗੇ ਜ਼ੋਰ ਸ਼ੋਰ ਨਾਲ ਹੈਗਾ।
ਮੰਗ ਕੀ ਕਰਦੇ ਜੀ?
ਮੰਗ ਨਸ਼ਾ ਮੁਕਤ ਹੋਵੇ। ਆਉਣ ਵਾਲਾ ਜਿਹੜਾ ਬੱਚਾ, ਜਿਹੜੇ ਲੋਕਾਂ ਦੇ ਪਰਿਵਾਰ ਜਿਹੜੇ, ਕੱਲ੍ਹ ਵੀ ਪਰਸੋਂ, ਕੱਲ੍ਹ ਕੇ ਪਰਸੋਂ ਕੋਈ ਨਿਆਣਾ ਇੱਦਾਂ ਹੀ ਡੋਜ਼ ਜ਼ਿਆਦਾ ਲੈ ਲਈ, ਜੋੜੇ ਫਾਟਕ ਦਾ ਹੈਗਾ, ਉਹ ਪੂਰਾ ਹੋ ਗਿਆ।
ਠੀਕ ਹੈ।